ਤੇ ਆਪਾਂ ਬਹੁਤ ਵਾਰੀ ਦੇਖਦੇ ਹਾਂ ਕਿ ਬੱਚੇ ਆ ਜਿਹੜੇ ਆਪਣੇ ਕੁਛ ਵੀ ਖੁਸ਼ ਹੋ ਕੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਖਾਂਦੇ ਨਹੀਂ ਹੈਗੇ, ਹੈ ਨਾ, ਜ਼ਿਆਦਾ ਲੇਜ਼, ਕੁਰਕੁਰੇ, ਕਿਉਂਕਿ ਕੁਛ ਉਹਦੇ ਵਿੱਚ ਜ਼ਿੰਮੇਵਾਰ ਆਪਾਂ ਵੀ ਹਾਂ, ਖਾਸ ਕਰਕੇ ਮਦਰਸ ਵੀ। ਚਲੋ ਕੋਈ ਗੱਲ ਨਹੀਂ, ਬੱਚੇ ਨੂੰ ਕੋਈ ਡਿਸ਼ ਸਪੈਸ਼ਲ ਨਾ ਬਣਾ ਕੇ ਦੇਣੀ ਪਵੇ ਤਾਂ ਬੱਚੇ ਇਸ ਤਰ੍ਹਾਂ ਦੀਆਂ ਖਾ ਕੇ ਕੋਸ਼ਿਸ਼ ਕਰਦੇ ਰਹਿਣ ਚੁੱਪ ਰਹਿਣ ਦੀ। ਪਰ ਸਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਚੀਜ਼ਾਂ ਜਿਹੜੀਆਂ ਕਿ ਬਹੁਤ ਜ਼ਿਆਦਾ ਨੁਕਸਾਨਦੇਹ ਹੈਗੀਆਂ ਛੋਟੇ ਬੱਚਿਆਂ ਵਾਸਤੇ, ਕਿਉਂਕਿ ਇਹਨਾਂ ਨਾਲ ਪੇਟ ਤਾਂ ਭਰ ਜਾਂਦਾ, ਬਟ ਇਹਨਾਂ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਹੈਗੀ ਆ ਨਿਊਟ੍ਰੀਸ਼ਨ ਵੈਲਿਊ ਨਹੀਂ ਹੁੰਦੀ ਇਹਨਾਂ ਚੀਜ਼ਾਂ ਦੀ। ਤਾਂ ਅੱਜ ਆਪਾਂ ਇਹ ਮਨਪਸੰਦ ਬੱਚਿਆਂ ਦਾ ਖਾਣਾ ਬਣਾਉਣ ਲੱਗੀ ਹਾਂ ਮੈਂ, ਜਿਹਦੇ ਵਿੱਚ ਕਿ ਤੁਸੀਂ ਦੇਖੋਗੇ ਕਿ ਬੱਚੇ ਤੁਹਾਡੇ ਤੋਂ ਬਾਰ-ਬਾਰ ਇਹ ਚੀਜ਼ਾਂ ਮੰਗਣਗੇ ਵੀ ਮੰਮਾ ਸਾਨੂੰ ਅੱਜ ਉਹੀ ਚੀਜ਼ ਦੁਬਾਰਾ ਬਣਾ ਕੇ ਦਿਓ। ਤਾਂ ਇਹ ਹੈਗੀ ਹੈ ਮੇਰੇ ਕੋਲ ਇੱਕ ਛੋਟੀ ਜਿਹੀ ਕਟੋਰੀ, ਆ ਦੇਖੋ ਐਡੀ ਕੁ, ਤੇ ਤੁਹਾਨੂੰ ਮੈਂ ਖਾਲੀ ਵੀ ਦਿਖਾਉਣੀ ਆ। ਆਹ ਵਾਲਾ ਸਾਈਜ਼ ਹੈ ਖਾਲੀ ਦਾ, ਛੋਟੀ ਵਾਲੀ ਹੈ ਜਿਹੜੀ ਹੁੰਦੀ ਹੈ। ਤਾਂ ਇਹ ਇੱਕ ਮੈਂ ਭਰ ਕੇ ਆਪਣੀ ਦਲੀਏ ਦੀ, ਇਹ ਹੈਗਾ ਦਲੀਆ, ਮਾਰਕੀਟ ਦੇ ਵਿੱਚੋਂ ਦਲੀਆ ਜਿਹੜੇ ਹੈਗੇ ਬੰਦ ਪੈਕਟ ਉਹੀ ਲੈ ਕੇ ਆਈਦਾ। ਤੇ ਇਹਨੂੰ ਮੈਂ ਰੋਸਟ ਨਹੀਂ ਕਰਿਆ ਹੈਗਾ ਦਲੀਏ ਨੂੰ, ਇਹਨੂੰ ਕੱਚਾ ਇਹ ਦਲੀਆ। ਤਾਂ ਇਹਨੂੰ ਮੈਂ ਇਸ ਤਰ੍ਹਾਂ ਪਾਣੀ ਦੇ ਵਿੱਚ ਡਿਪ ਕਰਕੇ ਹੋਲ ਨਾਈਟ ਰੱਖੂੰਗੀ ਇਹਨੂੰ ਮੈਂ। ਹੋਲ ਨਾਈਟ ਮੀਨਸ ਕਿ ਇਹਨੂੰ ਸਾਰੀ ਰਾਤ ਇਸ ਤਰ੍ਹਾਂ ਭਿੱਜਿਆ ਰਹਿਣ ਦੂੰਗੀ। ਤਾਂ ਮਾਰਨਿੰਗ ਉੱਠ ਕੇ ਇਹਦਾ ਮੈਂ ਬੱਚਿਆਂ ਨੂੰ ਨਾਸ਼ਤਾ ਬਣਾ ਕੇ ਦਊਂਗੀ। ਛੁੱਟੀਆਂ ਹੈਗੀਆਂ, ਤੁਸੀਂ ਦੇਖੋਗੇ ਕਿ ਬੱਚੇ ਜਿਹੜੇ ਇਹਨੂੰ ਕਿੰਨਾ ਖੁਸ਼ ਹੋ ਕੇ ਖਾਂਦੇ ਆ। ਤੇ ਇਹਨੂੰ ਤੁਸੀਂ ਸਾਰੀ ਰਾਤ ਇਸ ਤਰ੍ਹਾਂ ਢੱਕ ਕੇ ਰੱਖਣਾ, ਸਾਰੀ ਰਾਤ ਬਸ ਇਸ ਤਰ੍ਹਾਂ ਇਹਨੂੰ ਢੱਕ ਕੇ ਰੱਖੇ ਰੱਖਣਾ, ਤਾਂ ਮਾਰਨਿੰਗ ਉੱਠ ਕੇ ਇਹਨੂੰ ਆਪਾਂ ਬਣਾਉਣਾ। ਲਓ ਦੇਖੋ ਜੀ, ਸਾਰੀ ਰਾਤ ਹੋ ਗਈ ਇਹਨੂੰ ਭਿੱਜਦੇ ਨੂੰ, ਕਿੰਨਾ ਸੋਹਣਾ ਦਲੀਆ ਜਿਹੜਾ ਹੈਗਾ ਆਪਣਾ ਭਿੱਜ ਗਿਆ ਹੈ। ਤਾਂ ਹੁਣ ਆਪਾਂ ਇਹਨੂੰ ਕੀ ਕਰਦੇ, ਇਹਨੂੰ ਸਾਰੇ ਪਾਣੀ ਨੂੰ ਆਪਾਂ ਨਿਚੋੜ ਲਓ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਠੰਡੇ ਪਾਣੀ ਦੇ ਨਾਲ, ਔਰ ਜਿੰਨਾ ਇਹਦੇ ਵਿੱਚੋਂ ਇਹਨੂੰ ਗਰਮ ਪਾਣੀ ਦੇ ਵਿੱਚ ਭਿਉਣਾ ਜਾਂ ਸਾਰੀ ਰਾਤ ਭਿਉਣ ਦਾ ਮਤਲਬ ਇਹ ਹੁੰਦਾ ਕਿ ਜਿੰਨੀ ਕਣਕ ਦੀ ਗਰਮੀ ਹੁੰਦੀ ਉਹ ਸਾਰੀ ਨਿਕਲ ਜਾਂਦੀ ਹੈਗੀ ਆ, ਜਿੰਨਾ ਵੀ ਗਲੂਟਨ ਹੁੰਦਾ ਉਹ ਸਾਰਾ ਨਿਕਲ ਜਾਂਦਾ। ਹੁਣ ਤੁਸੀਂ ਦੇਖੋ ਕਿ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਬਿਲਕੁਲ ਵੀ। ਇਹਨੂੰ ਪਾਣੀ ਨਾਲ ਧੋ ਕੇ ਵਧੀਆ ਬਣਾ ਲਿਆ। ਤਾਂ ਹੁਣ ਆਪਾਂ ਕੀ ਕਰਾਂਗੇ, ਇੱਕ ਕਿੱਲੋ ਲਵਾਂਗੇ ਦੁੱਧ, ਤੇ ਆਹ ਬਾਕੀ ਕੁਛ ਡਰਾਈ ਫਰੂਟਸ ਹੈਗੇ ਆ, ਇਹ ਤੁਹਾਨੂੰ ਮੈਂ ਬਾਅਦ 'ਚ ਦੱਸੂੰਗੀ। ਇਹ ਇਹ ਵੀ ਸਾਰੀ ਰਾਤ ਦੇ ਭਿੱਜੇ ਹੋਏ ਆ, ਕਾਜੂ ਵੀ ਤੇ ਕਿਸ਼ਮਿਸ਼ ਵੀ ਤੇ ਬਦਾਮ ਵੀ ਭਿੱਜੇ ਹੋਏ ਸੀ, ਇਹਨਾਂ ਨੂੰ ਮੈਂ ਹੁਣ ਛਿੱਲਿਆ। ਤੇ ਆਜੋ ਫਿਰ ਆਪਾਂ ਸਟਾਰਟ ਕਰਦੇ ਹਾਂ। ਆਪਾਂ ਗੈਸ ਚਲਾ ਚਲਾ ਕੇ ਤੁਹਾਨੂੰ ਦੱਸਦੀ ਹਾਂ। ਗੈਸ ਚੱਲ ਗਈ, ਉੱਪਰ ਆਪਾਂ ਇਹਦੇ ਬਰਤਨ ਰੱਖਤਾ, ਠੀਕ ਹੈ। ਤਾਂ ਇਹਦੇ 'ਚ ਆਪਾਂ ਪਾਵਾਂਗੇ ਇੱਕ ਕਿੱਲੋ ਦੁੱਧ ਪੂਰਾ ਕਿਲੋ ਪਾਉਣਾ ਤੁਸੀਂ, ਘੱਟ ਨਹੀਂ ਪਾਉਣਾ ਹੈਗਾ, ਕਿਉਂਕਿ ਉਹ ਸੌ ਕੁ ਗ੍ਰਾਮ ਹੀ ਹੋਣਾ ਦਲੀਆ ਵੀ। ਤਾਂ ਇਹਨੂੰ ਹੁਣ ਆਪਾਂ ਬੋਇਲ ਹੋਣ ਦੇਵਾਂਗੇ, ਇਹਦੇ ਵਿੱਚ ਬਾਕੀ ਕੁਝ ਵੀ ਨਹੀਂ ਪਾਉਣਾ ਹਲੇ। ਤਾਂ ਉਨੀ ਦੇਰ ਇਹਨੂੰ ਆਪਾਂ ਕੋਈ ਹੋਰ ਕੰਮ ਕਰ ਲੈ। ਆ ਦੇਖੋ, ਇਸ ਤਰ੍ਹਾਂ ਦੇ ਬਣ ਗਏ ਆ। ਤੇ ਇਹਦੇ 'ਚ ਆਪਾਂ ਕੀ ਕਰਾਂਗੇ? ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਆ ਦੇਖੋ, ਇੰਨਾ ਕੁ, ਜ਼ਿਆਦਾ ਨਹੀਂ ਪਾਉਣਾ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਦੁਬਾਰਾ ਆਪਾਂ ਫਿਰ ਗ੍ਰਾਈਂਡ। ਲਓ ਦੇਖੋ, ਗ੍ਰਾਈਂਡ ਹੋ ਗਿਆ ਤੇ ਇਹ ਇਸ ਤਰ੍ਹਾਂ ਦੀ ਇੱਕ ਗਾੜ੍ਹੀ ਪੇਸਟ ਬਣ ਕੇ ਤਿਆਰ ਹੋ ਗਈ ਹੈ। ਤਾਂ ਇਹਨੂੰ ਆਪਾਂ ਕਿਵੇਂ ਯੂਜ਼ ਕਰਨਾ, ਤਾਂ ਆਜੋ ਤੁਹਾਨੂੰ ਮੈਂ ਦੱਸਦੀ ਹਾਂ। ਲਓ, ਆਪਣੇ ਦੁੱਧ ਨੂੰ ਬਹੁਤ ਅੱਛਾ ਬੋਇਲ ਆ ਗਿਆ ਚੰਗੀ ਤਰ੍ਹਾਂ। ਇਹ ਆ ਦੇਖੋ, ਮਲਾਈ ਵੀ ਆਉਣ ਲੱਗ ਗਈ ਉੱਤੇ। ਤਾਂ ਹੁਣ ਇਹਦੇ ਵਿੱਚ ਇਹਨੂੰ ਆਪਾਂ ਗੈਸ ਕਰੋ ਡਾਊਨ, ਤਾਂ ਕਿ ਦੁੱਧ ਆ ਜਿਹੜਾ ਆਪਣਾ ਬਾਹਰ ਨਾ ਆਵੇ। ਗੈਸ ਡਾਊਨ ਕਰਤੀ। ਤਾਂ ਹੁਣ ਆਪਾਂ ਇਹਦੇ ਵਿੱਚ ਦਲੀਆ ਪਾਵਾਂਗੇ, ਕਿਉਂਕਿ ਆਮ ਤੌਰ ਤੇ ਆਪਾਂ ਦਲੀਆ ਬਣਾਉਂਦੇ ਹਾਂ ਤਾਂ ਉਹਨੂੰ ਪਹਿਲਾਂ ਦੇਸੀ ਘਿਓ ਦਾ ਇੱਕ ਚਮਚਾ ਪਾ ਕੇ ਉਹਨੂੰ ਆਪਾਂ ਫਰਾਈ ਕਰਦੇ ਹਾਂ। ਇਹਨੂੰ ਫਰਾਈ ਨਹੀਂ ਕਰਨਾ, ਇਹਨੂੰ ਆਪਾਂ ਗਲੂਟਨ ਫ੍ਰੀ ਕਰਨਾ ਹੁੰਦਾ ਕਿ ਬੱਚਿਆਂ ਨੂੰ ਆਪਾਂ ਫਰਾਈਡ ਚੀਜ਼ਾਂ ਤੋਂ ਤਾਂ ਦੂਰ ਰੱਖਣਾ, ਤੇ ਜੇ ਆਪਾਂ ਫਰਾਈ ਕਰ ਕਰਕੇ ਦੇਣ ਲੱਗੇ ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ। ਤਾਂ ਇਹਨੂੰ ਹੁਣ ਆਪਾਂ ਹਿਲਾ ਕੇ ਤੇ ਗੈਸ ਆਪਾਂ ਕਰਾਂਗੇ ਇੱਕ ਵਾਰੀ ਫੁੱਲ ਕਰ ਦਿੰਨੇ ਆ। ਆ ਲਓ, ਗੈਸ ਆਪਣੀ ਹੋ ਗਈ ਹੈ ਫੁੱਲ ਹੋ ਗਈ ਇੱਕ ਵਾਰੀ, ਠੀਕ ਹੈ। ਤਾਂ ਫਿਰ ਉਸ ਤੋਂ ਬਾਅਦ ਇਹਨੂੰ ਥੋੜਾ ਡਾਊਨ ਕਰਾਂਗੇ ਆਪਾਂ। ਡਰਾਈ ਫਰੂਟ ਗ੍ਰਾਈਂਡ ਕਰਕੇ ਰੱਖਿਆ ਨਾ, ਇਹਨੂੰ ਆਪਾਂ ਇਸ ਤਰ੍ਹਾਂ ਕੌਲੀ 'ਚ ਕੱਢ ਕੇ ਰੱਖ ਲੈਂਦੇ ਹਾਂ ਚੰਗੀ ਤਰ੍ਹਾਂ। ਤੇ ਇਹਨੂੰ ਹਲੇ ਆਪਾਂ ਉਹਦੇ ਵਿੱਚ ਨਹੀਂ ਪਾਉਣਾ ਹੈਗਾ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਕੌਲੀ 'ਚ ਕੱਢ ਕੇ ਰੱਖ ਲਿਆ ਹੈਗਾ, ਠੀਕ ਹੈ। ਤਾਂ ਜਦੋਂ ਹੁਣ ਉਧਰ ਆਪਣਾ ਚੀਜ਼ ਰੈਡੀ ਹੋ ਜਾਊਗੀ, ਫਿਰ ਆਪਾਂ ਇਹਨੂੰ ਦੇਖਦੇ ਹਾਂ ਵੀ ਇਹਦਾ ਕੀ ਕਰਨਾ ਆਪਾਂ, ਠੀਕ ਹੈ ਜੀ। ਲਓ ਦੇਖੋ, ਆਪਣਾ ਦਲੀਆ ਕਿੰਨਾ ਸੋਹਣਾ ਸਾਰੇ ਦੁੱਧ ਦੇ ਵਿੱਚ ਬਣ ਕੇ ਰੈਡੀ ਹੋ ਗਿਆ। ਤਾਂ ਹੁਣ ਇਹਦੇ ਵਿੱਚ ਆਪਾਂ ਇੱਕ ਚੀਜ਼ ਪਾਉਣੀ ਹੈਗੀ ਆ। ਇਹ ਜਿਹੜਾ ਆਪਾਂ ਕਿਸ਼ਮਿਸ਼ ਰਾਤ ਦਾ ਭਿਉਂ ਕੇ ਰੱਖਿਆ ਸੀ, ਇਹਨੂੰ ਧੋ ਲਿਆ, ਤਾਂ ਇਹਨੂੰ ਆਪਾਂ ਹੁਣ ਵਿੱਚ ਪਾਵਾਂਗੇ ਇਹਦੇ। ਤਾਂ ਥੋੜੀ ਦੇਰ ਵਾਸਤੇ ਇਹਨੂੰ ਵਿੱਚ ਬਣਨ ਦੇਵਾਂਗੇ ਆਪਾਂ, ਜ਼ਿਆਦਾ ਟਾਈਮ ਨਹੀਂ ਲਾਉਣਾ ਇਹਦਾ। ਇਹਨੂੰ ਵਿੱਚ ਹਿਲਾ ਦਿਓ। ਦੇਖੋ, ਇਹਨੂੰ ਮੈਂ ਨਾ ਲੋ ਟੂ ਮੀਡੀਅਮ ਨਹੀਂ ਹੈਗਾ, ਮੀਡੀਅਮ ਟੂ ਲੋ ਫਲੇਮ ਦੇ ਉੱਪਰ ਬਣਾਇਆ ਇਹਨੂੰ, ਤੇ ਜ਼ਿਆਦਾ ਹੀਟ ਦੇ ਉੱਪਰ ਨਹੀਂ ਪਕਾਉਣਾ ਆਪਾਂ, ਤਾਂ ਕਿ ਆਪਣਾ ਜਿਹੜਾ ਦਲੀਆ ਹੈਗਾ ਉਹ ਕੱਚਾ ਨਾ ਰਹਿ ਜਾਵੇ। ਤੇ ਹੁਣ ਤੁਸੀਂ ਦੇਖੋ ਕਿ ਬੱਚਿਆਂ ਨੇ ਦੁੱਧ ਵੀ ਪੀ ਲਿਆ, ਡਰਾਈ ਡਰਾਈ ਫਰੂਟ ਵੀ ਖਾ ਲੈਣਾ, ਉਹਨਾਂ ਦੀ ਮਨਪਸੰਦ ਡਿਸ਼ ਵੀ ਬਣ ਜਾਣੀ ਆ। ਤਾਂ ਹੀ ਕਹਿੰਦੀ ਹੁੰਦੀ ਆ ਕਿ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਐਂਡ ਤੱਕ ਬਹੁਤ ਕੁਝ ਹੋਣ ਵਾਲਾ ਹੁੰਦਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਵੀ ਐਂਡ ਤੱਕ ਬਹੁਤ ਵਧੀਆ ਹੋਊਗਾ ਸਭ ਕੁਝ। ਬਾਕੀ ਵੀਡੀਓ ਤੁਸੀਂ ਜਦੋਂ ਦੇਖਦੇ ਹੁੰਦੇ ਆ, ਜ਼ਰੂਰ ਦੱਸ ਦਿਆ ਕਰੋ ਕਮੈਂਟ ਕਰਨ ਲੱਗੇ ਵੀ ਤੁਸੀਂ ਕਿੱਥੋਂ ਬੋਲ ਰਹੇ ਆ, ਕਿੱਥੋਂ ਦੇਖ ਰਹੇ ਹੋ, ਕਿੱਥੋਂ ਕਮੈਂਟ ਕਰ ਰਹੇ ਹੋ, ਤਾਂ ਕਿ ਮੈਂ ਤੁਹਾਨੂੰ ਪਰਸਨਲੀ ਰਿਪਲਾਈ ਕਰ ਦੇਵਾਂ।
ਤਾਂ ਬਸ ਇਹਨੂੰ ਆਪਾਂ ਦੋ ਮਿੰਟ ਸੇਕ ਲਵਾਉਂਦੇ ਆ, ਫਿਰ ਉਸ ਤੋਂ ਆਪਾਂ ਨੈਕਸਟ ਸਟੈਪ ਕਰਦੇ। ਮਿੰਟ ਹੋ ਗਏ, ਹੁਣ ਆਪਣੀ ਨੈਕਸਟ ਸਟੈਪ ਦੀ ਵਾਰੀ ਆਉਂਦੀ ਹੈ। ਜਿਹੜਾ ਹੁਣ ਇਹ ਡਰਾਈ ਫਰੂਟ ਬੱਚੇ ਨਹੀਂ ਖਾਂਦੇ, ਆਪਾਂ ਉਹਦਾ ਦੁੱਧ ਬਣਾਇਆ ਸੀਗਾ ਕਿ ਬਦਾਮ ਵੀ ਵਿੱਚੋਂ ਬੱਚੇ ਕੱਢ ਕੇ ਰੱਖ ਦਿੰਦੇ ਆ, ਕਾਜੂ ਵੀ ਵਿੱਚੋਂ ਕੱਢ ਕੇ ਰੱਖ ਦਿੰਦੇ ਆ, ਔਰ ਜੇ ਕਿਸ਼ਮਿਸ਼ ਵੀ ਕੱਢ ਦੇਣਗੇ ਤਾਂ ਕੋਈ ਚੱਕਰ ਨਹੀਂ, ਕਿਉਂਕਿ ਇਹਦਾ ਹੁਣ ਅਸਰ ਜਿਹੜਾ ਹੈਗਾ ਵਿੱਚ ਪੱਕ ਜਾਊਗਾ। ਇਹਨੂੰ ਆਪਾਂ ਗ੍ਰਾਈਂਡ ਨਹੀਂ ਸੀ ਕਰਨਾ। ਤਾਂ ਇਹ ਜਿਹੜਾ ਮਿਲਕ ਬਣਾਇਆ ਆਪਾਂ ਕਾਜੂ ਤੇ ਬਦਾਮ ਦਾ, ਉਹਨੂੰ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ। ਤਾਂ ਇਹਨੂੰ ਹੁਣ ਆਪਾਂ ਫੇਰ ਪੰਜ ਤੋਂ ਦਸ ਮਿੰਟ ਇਹਨੂੰ ਬਿਲਕੁਲ ਲੋ ਫਲੇਮ ਦੇ ਉੱਪਰ ਰੱਖਣਾ। ਛੋਟੇ ਬਰਨਰ ਦੇ ਉੱਪਰ ਰੱਖ ਲਿਓ ਤੇ ਲੋ ਫਲੇਮ ਦੇ ਉੱਪਰ ਰੱਖਣਾ ਹੈਗਾ। ਬਸ ਪੰਜ ਮਿੰਟ ਤੁਸੀਂ ਵੇਟ ਕਰੋ, ਪੰਜ ਜਾਂ ਦਸ ਮਿੰਟ। ਲਓ ਜੀ, ਵਾਹ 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 ਵਾਹ, ਕਿਆ ਬਾਤਾਂ ਬਣ ਗਿਆ ਦਲੀਆ ਆਪਣਾ। ਦੁੱਧ ਨੇ ਆਪਣਾ ਵਿੱਚ ਸਾਰਾ ਰਸ ਅਸਰ ਸਾਰਾ ਛੱਡਤਾ। ਹੁਣ ਤੁਸੀਂ ਦੇਖੋਗੇ ਕਿ ਬੱਚੇ ਤੁਹਾਡੇ ਕਿੰਨੇ ਖੁਸ਼ ਹੋ ਕੇ ਖਾਂਦੇ ਆ। ਤੇ ਸਾਰੀਆਂ ਚੀਜ਼ਾਂ ਦੇ ਫਾਇਦੇ ਤੁਸੀਂ ਮੇਰੀ ਕੱਲੀ ਕੱਲੀ ਵੀਡੀਓ 'ਚ ਦੇਖ ਚੁੱਕੇ ਆ, ਬਦਾਮਾਂ ਦੇ ਫਾਇਦੇ, ਕਿਸ਼ਮਿਸ਼ ਦੇ ਫਾਇਦੇ, ਹੈ ਨਾ, ਕਾਜੂ ਅਖਰੋਟ ਦੇ ਫਾਇਦੇ। ਡਰਾਈ ਫਰੂਟ ਵਾਲੀਆਂ ਮੇਰੀਆਂ ਬਹੁਤ ਵੀਡੀਓਜ਼ ਹੈਗੀਆਂ। ਤੇ ਆਮ ਤੌਰ ਤੇ ਤੁਸੀਂ ਦੇਖਿਆ ਹੋਣਾ ਕਿ ਮੇਰੇ ਪ੍ਰੋਡਕਟਸ ਲੱਗੇ ਹੁੰਦੇ ਵੀਡੀਓ ਦੇ ਥੱਲੇ, ਉੱਥੇ ਵੀ ਮੈਂ ਡਰਾਈ ਫਰੂਟ ਹੀ ਲਾਉਂਦੀ ਹੁੰਦੀ ਆ। ਠੀਕ ਹੈ, ਹੁਣ ਆਪਾਂ ਗੈਸ ਗੈਸ ਕਰਤੀ ਬੰਦ। ਤਾਂ ਇਹਨੂੰ ਆਪਾਂ ਹਿਲਾ ਦਿਓ, ਦੋ ਕੁ ਮਿੰਟ ਉੱਪਰ ਪਏ ਰਹਿਣ ਦਿਓ, ਕਿ ਜਿੰਨੀ ਹੀਟ ਹੁੰਦੀ ਨਾ ਭਾਂਡੇ ਦੀ ਵੀ ਤੇ ਉੱਪਰੋਂ ਗੈਸ ਦੀ ਵੀ, ਇਹ ਸਾਰੇ ਵਿੱਚ ਆਪਣੇ ਆਹ ਜਿਹੜੇ ਭਾਂਡੇ ਵਿੱਚ ਇਹਦਾ ਅਸਰ ਆ, ਇਹ ਜਿਹੜੀ ਆਪਾਂ ਚੀਜ਼ ਵਿੱਚ ਬਣਾਉਂਦੇ ਆ ਨਾ, ਉਹ ਆਪਣੇ ਆਪ ਵਿੱਚ ਇਹਦੇ ਅਬਜ਼ੌਰਬ ਕਰ ਲੈਂਦਾ। ਇਹਨੂੰ ਤੁਸੀਂ ਬੇਸ਼ੱਕ ਉੱਪਰੋਂ ਕਵਰ ਕਰ ਸਕਦੇ ਆ। ਹੁਣ ਆਪਾਂ ਮਿਲਦੇ ਹਾਂ ਜੀ ਪੰਜ ਮਿੰਟ ਬਾਅਦ। ਇਹਨੂੰ ਕਵਰ ਕਰਨਾ। ਹੁਣ ਕਵਰ ਕਰਕੇ ਪੰਜ ਮਿੰਟ ਰੱਖਣਾ, ਫਿਰ ਉਸ ਤੋਂ ਬਾਅਦ ਆਪਾਂ ਦੁਬਾਰਾ ਆਉਂਦੇ ਹਾਂ। ਲਓ ਜੀ, ਆਪਣੇ ਪੰਜ ਮਿੰਟ ਹੋ ਗਏ ਇਹਨਾਂ ਨੂੰ ਬਣੇ ਪਏ ਨੂੰ। ਹੁਣ ਆਪਾਂ ਇਹਨੂੰ ਢੱਕਣ ਲਾਉਂਦੇ ਹਾਂ। ਹੁਣ ਤੁਸੀਂ ਕਹੋਗੇ ਵੀ ਬੱਚੇ ਕਿਵੇਂ ਖਾਣਗੇ, ਬਣਾਇਆ ਬੱਚਿਆਂ ਵਾਸਤੇ ਆ, ਬਟ ਇਹਦੇ 'ਚ ਮਿੱਠਾ ਨਹੀਂ ਪਾਇਆ ਮੈਡਮ ਨੇ। ਠੀਕ ਹੈ ਜੀ, ਬੱਚੇ ਖਾਣਗੇ, ਮਿੱਠਾ ਵੀ ਲੱਗੂਗਾ, ਸਭ ਕੁਛ ਲੱਗੂਗਾ। ਅਸੀਂ ਬੱਚਿਆਂ ਵਾਸਤੇ ਚੀਜ਼ ਬਣਾਉਣੀ ਹੈ ਤਾਂ ਬੱਚਿਆਂ ਨੂੰ ਹੈਲਦੀ ਹੀ ਦੇਣੀ ਹੈ ਹਰ ਇੱਕ ਚੀਜ਼। ਠੀਕ ਹੈ, ਹੁਣ ਇਹ ਕੀ ਹੈਗੀ ਹੈ ਮੇਰੇ ਕੋਲੇ? ਮਿਸ਼ਰੀ। ਮੈਂ ਹਮੇਸ਼ਾ ਮਿਸ਼ਰੀ ਹੈ ਜਿਹੜੀ, ਇਹਨੂੰ ਗ੍ਰਾਈਂਡ ਕਰਕੇ ਰੱਖਦੀ ਹਾਂ। ਤਾਂ ਹੁਣ ਆਪਾਂ ਆਪਣੇ ਸਾਹਿਬਜ਼ਾਦਿਆਂ ਕੋਲੇ, ਆਪਣੇ ਬੱਚਿਆਂ ਕੋਲੇ ਸਮਾਨ ਲੈ ਕੇ ਜਾਣਾ, ਤਾਂ ਅਸੀਂ ਇੱਕ ਕਟੋਰੀ 'ਚ ਇਹਨੂੰ ਪਾਵਾਂਗੇ ਤਾਂ ਕਿ ਸਾਡੇ ਜਿਹੜੇ ਬੱਚੇ ਆ ਇਹਨੂੰ ਖੁਸ਼ ਹੋ ਕੇ ਖਾਣ। ਤਾਂ ਇਹਦੇ ਵਿੱਚ ਹੁਣ ਬੱਚਿਆਂ ਦੀ ਫੇਵਰੇਟ ਮਿੱਠਾ ਵੀ ਚਾਹੀਦਾ ਹੈ ਨਾ, ਤਾਂ ਆਪਾਂ ਕੀ ਕਰਾਂਗੇ, ਇਹਦੇ ਵਿੱਚ ਆਹ ਇੱਕ ਸਪੂਨ ਮਿਸ਼ਰੀ ਪਾ ਦਾਂਗੇ। ਮਿਸ਼ਰੀ ਥੋੜ੍ਹੀ ਜਿਹੀ ਘੱਟ ਮਿੱਠੀ ਹੁੰਦੀ ਹੈ, ਇਹ 'ਚ ਥੋੜ੍ਹੀ ਜਿਹੀ ਵੱਧ ਪਾ ਦਿਓ। ਤਾਂ ਮਿਸ਼ਰੀ ਨੂੰ ਆਪਾਂ ਹਿਲਾਵਾਂਗੇ।
ਕਿਉਂਕਿ ਜਦੋਂ ਅਸੀਂ ਬੱਚਿਆਂ ਕੋਲੇ ਲੈ ਕੇ ਜਾਣੀ ਇਹ ਚੀਜ਼, ਤਾਂ ਮਿਸ਼ਰੀ ਹੈ ਜਿਹੜੀ ਉਹਨੂੰ ਅਸੀਂ ਵਿੱਚ ਮਿਕਸ ਕਰਕੇ ਲੈ ਕੇ ਜਾਣਾ। ਹਲੇ ਬੱਚਿਆਂ ਦੀ ਇੱਕ ਫੇਵਰੇਟ ਹੋਰ ਚੀਜ਼ ਵੀ ਆ। ਜਲਦੀ ਨਾ ਵੀ ਕਰਿਓ, ਵੀਡੀਓ ਕੱਟਣ ਦੀ ਕਾਹਲੀ ਨਹੀਂ ਕਰਨੀ ਤੁਸੀਂ, ਕਿਉਂਕਿ ਵੀਡੀਓ ਜਿਹੜੀ ਹੈ ਐਂਡ ਤੱਕ ਦੇਖੋਗੇ ਤਾਂ ਫੇਰ ਹੀ ਫਾਇਦਾ ਉਹਦਾ। ਆ ਦੇਖੋ, ਹਲੇ ਖੁਰੀ ਨਹੀਂ ਨਾ ਆਪਣੀ ਮਿਸ਼ਰੀ, ਮਿਸ਼ਰੀ ਗਈ ਹੈ ਖੁਰ। ਹੁਣ ਇੱਕ ਬੱਚਿਆਂ ਦੀ ਬਹੁਤ ਹੀ ਫੇਵਰੇਟ ਚੀਜ਼ ਆ, ਜਿਹਨੂੰ ਕਹਿੰਦੇ ਆ ਕਿ ਬੱਚੇ ਹਰ ਰੋਜ਼ ਸਾਨੂੰ ਬਣਾ ਕੇ ਦਿਓ ਜੀ, ਆਈਸਕ੍ਰੀਮ ਵੀ ਬਣਾ ਕੇ ਦਿਓ ਉਹਦੇ ਵਾਲੀ ਅਤੇ ਉਹ ਵੀ ਬਣਾ ਕੇ ਦਿਓ। ਇਹ ਹੈ ਜੀ ਟੂਟੀ ਫਰੂਟੀ, ਜਿਹਨੂੰ ਕਿ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਆ। ਅਤੇ ਜਦੋਂ ਅਸੀਂ ਇਹ 'ਚ ਮਿਸ਼ਰੀ ਪਾ ਲਈ, ਬਦਾਮਾਂ ਵਾਲਾ ਦੁੱਧ ਪਾ ਲਿਆ, ਦੁੱਧ ਦੂਸਰਾ ਪਾ ਲਿਆ, ਹੈ ਨਾ, ਦਲੀਆ ਬਣ ਗਿਆ ਸਾਡਾ, ਰੈਡੀ ਹੋ ਗਿਆ। ਤਾਂ ਮਿੱਠਾ ਨਹੀਂ ਪਾਉਣਾ, ਨਾ ਖੰਡ, ਨਾ ਗੁੜ, ਨਾ ਸ਼ੱਕਰ। ਕੀ ਪਾ ਕੇ ਦੇਣਾ ਉਹਨਾਂ ਨੂੰ? ਮਿਸ਼ਰੀ। ਮਿਸ਼ਰੀ ਦੇ ਕੀ ਫਾਇਦੇ ਆ, ਤੁਸੀਂ ਮੇਰੇ ਚੈਨਲ 'ਤੇ ਜਾ ਕੇ Dynamic Passion Fire 'ਤੇ ਮਿਸ਼ਰੀ ਦੇ ਫਾਇਦੇ ਮੇਰੀ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਜੇ ਮੈਂ ਹੁਣ ਇੱਥੇ ਦੱਸਣ ਲੱਗ ਗਈ ਤਾਂ ਵੀਡੀਓ ਜਿਹੜੀ ਆਪਣੀ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ। ਤਾਂ ਇਹਦੇ ਉੱਤੇ ਹੁਣ ਆਪਾਂ ਥੋੜ੍ਹਾ ਇਹਨੂੰ ਗਾਰਨਿਸ਼ ਕਰਕੇ ਲੈ ਕੇ ਜਾਵਾਂਗੇ ਤਾਂ ਕਿ ਸਾਡੇ ਜਿਹੜੇ ਬੱਚੇ ਹੈਗੇ ਆ ਉਹਨੂੰ ਖਾਣ। ਠੀਕ ਹੈ ਜੀ। ਬਸ ਥੋੜ੍ਹੀ ਜਿਹੀ ਤੁਸੀਂ ਇਸ ਤਰ੍ਹਾਂ ਪਾ ਕੇ ਇਹਦੇ 'ਤੇ ਟੂਟੀ ਫਰੂਟੀ ਜਦੋਂ ਲੈ ਕੇ ਜਾਓਗੇ, ਉਹਨਾਂ ਨੂੰ ਸਰਵ ਕਰੋਗੇ, ਬਾਹਲੀ ਗਰਮ ਗਰਮ 'ਤੇ ਨਾ ਲੈ ਕੇ ਜਾਇਓ, ਬਸ ਇੱਦਾਂ ਠੰਡੀ। ਇਹ ਤੁਸੀਂ ਜਿੰਨੀ ਮਰਜ਼ੀ ਪਾ ਦਿਓ, ਕਿਉਂਕਿ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਕਿਉਂਕਿ ਬੱਚਿਆਂ ਦਾ ਇੱਕ ਟੇਸਟ ਆ, ਫਲੇਵਰ ਆ। ਇਸ ਤਰ੍ਹਾਂ ਲੈ ਕੇ ਜਾ ਕੇ ਜਦੋਂ ਤੁਸੀਂ ਉਹਨਾਂ ਦੀ ਪਲੇਟ ਦੇ ਵਿੱਚ ਇਹ ਚੀਜ਼ ਸਜੀ ਹੋਊਗੀ ਤਾਂ ਤੁਸੀਂ ਦੇਖੋਗੇ ਕਿ ਬੱਚੇ ਤੁਹਾਡਾ thanks ਕਰਨਗੇ ਔਰ ਤੁਹਾਡੇ ਤੋਂ ਬਾਰ-ਬਾਰ ਡਿਮਾਂਡ ਕਰਨਗੇ ਵੀ ਮੰਮਾ ਸਾਨੂੰ ਇਹ ਚੀਜ਼ਾਂ ਬਣਾ ਕੇ ਦਿਓ। ਠੀਕ ਹੈ ਜੀ। ਅਤੇ ਇਹ ਤੁਸੀਂ ਹੁਣ ਬੱਚਿਆਂ ਨੂੰ ਪ੍ਰੋਵਾਈਡ ਕਰ ਸਕਦੇ ਹੋ, ਬਣਾ ਕੇ ਦੇ ਸਕਦੇ ਹੋ। ਅੱਜ ਮੇਰੇ ਬੱਚੇ ਘੁੰਮਣ ਗਏ ਨਹੀਂ ਤਾਂ ਉਹਨਾਂ ਨੇ ਹੁਣੇ ਰੌਲਾ ਚੱਕ ਦੇਣਾ ਸੀਗਾ ਅਤੇ ਖਾ ਕੇ ਵੀ ਤੁਹਾਨੂੰ ਉਹਨਾਂ ਨੇ ਦੱਸ ਦੇਣਾ ਸੀ ਕਿ ਬਹੁਤ ਗੁੱਡ ਹੈ, ਬਹੁਤ ਟੇਸਟੀ ਹੈ, ਬਹੁਤ ਅੱਛੀ ਹੈ। ਤਾਂ thank you so ਮੱਚ। ਜੇਕਰ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਔਰ ਵੀਡੀਓ ਕਿੱਥੋਂ ਦੇਖ ਰਹੇ ਹੋ, ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ thank you so much, all the best.